ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਏਸੀ ਚਲਾਉਣ ਵਾਲਿਆਂ ਲਈ ਮਹਿੰਗੀ ਹੋ ਜਾਵੇਗੀ ਬਿਜਲੀ, ਲੱਖਾਂ ਖਪਤਕਾਰ ਹੋਣਗੇ ਪ੍ਰਭਾਵਿਤ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਕਹਿਰ ਦੀ ਗਰਮੀ ਤੇ ਹੁਮਸ ਭਰੇ ਮੌਸਮ ਤੋਂ ਆਪਣੇ ਆਪ ਨੂੰ ਬਚਾਉਣ ਲਈ ਏਸੀ, ਕੂਲਰਾਂ ਤੇ ਪੱਖਿਆਂ ਦੀ ਵਰਤੋਂ ਕਰਕੇ ਵਾਧੂ ਬਿਜਲੀ ਦੀ ਖਪਤ ਕਰਨ ਵਾਲੇ ਖਪਤਕਾਰ ਹੁਣ ਬਿਜਲੀ ਵਿਭਾਗ ਦੇ ਨਿਸ਼ਾਨੇ ਤੇ ਹਨ। ਇਸ ਸਮੇਂ ਦੌਰਾਨ ਜਿਨ੍ਹਾਂ ਖਪਤਕਾਰਾਂ ਦਾ ਬਿਜਲੀ ਦਾ ਬਿੱਲ 3 ਮਹੀਨਿਆਂ ਲਈ ਪ੍ਰਵਾਨਿਤ ਲੋਡ ਤੋਂ ਵੱਧ ਗਿਆ, ਹੁਣ ਉਹਨਾਂ ਦੇ ਕਨੈਕਸ਼ਨ ਲੋਡ ਦੇ ਵਿੱਚ ਵਾਧਾ ਕੀਤਾ ਜਾਵੇਗਾ। ਏਸੀ ਚਲਾਉਣ ਵਾਲਿਆਂ ਲਈ ਮਹਿੰਗੀ ਹੋ ਜਾਵੇਗੀ ਬਿਜਲੀ। ਬਿਜਲੀ ਵਿਭਾਗ ਅਜਿਹੇ ਲੱਖਾਂ ਖਪਤਕਾਰਾਂ ਨੂੰ ਲੋਡ ਵਧਾਉਣ ਲਈ ਨੋਟਿਸ ਦੇ ਰਿਹਾ। ਇਸ ਸੰਬੰਧੀ ਇੱਕ ਪੱਤਰ ਜਿਹੜਾ ਪਾਵਰ ਕਾਰਪੋਰੇਸ਼ਨ ਦੇ ਡਾਇਰੈਕਟਰ ਕਾਮਰਸ ਨਿਧੀ ਕੁਮਾਰ ਨਾਰੰਗ ਵੱਲੋਂ ਸਾਰੀਆਂ ਬਿਜਲੀ ਵੰਡ ਕੰਪਨੀਆਂ ਦੇ ਡਾਇਰੈਕਟਰਾਂ ਨੂੰ ਭੇਜਿਆ ਗਿਆ। ਇਸ ਦੇ ਵਿੱਚ ਲਿਖਿਆ ਗਿਆ ਕਿ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਮਨਜ਼ੂਰ ਲੋਡ ਤੋਂ ਵੱਧ ਬਿਜਲੀ ਦੀ ਖਪਤ ਕਰਨ ਵਾਲੇ ਖਪਤਕਾਰਾਂ ਨੂੰ ਲੋਡ ਵਧਾਉਣ ਦੇ ਨੋਟਿਸ ਵੰਡ ਕੇ ਲੋਡ ਵਧਾਉਣ ਦੀ ਕਾਰਵਾਈ ਕੀਤੀ ਜਾਵੇ। ਮੈਨੇਜਮੈਂਟ ਨੇ ਲਗਾਤਾਰ 3 ਮਹੀਨਿਆਂ ਲਈ ਮਨਜ਼ੂਰ ਕੀਤੇ ਲੋਡ ਤੋਂ ਵੱਧ ਬਿਜਲੀ ਦੀ ਖਪਤ ਕਰਨ ਦੇ ਨਿਯਮ ਲਈ ਉਹ 3 ਮਹੀਨੇ ਚੁਣੇ ਹਨ, ਜਦੋਂ ਲੋਕ ਤੇਜ਼ ਤੇ ਹੁਮਸ ਭਰੀ ਗਰਮੀ ਕਾਰਨ ਪਰੇਸ਼ਾਨ ਹਨ। ਗਰਮੀ ਤੋਂ ਬਚਣ ਲਈ ਲੋਕ ਆਪਣੇ ਘਰਾਂ ਦੇ ਵਿੱਚ ਲਗਾਤਾਰ ਪੱਖੇ, ਕੂਲਰ ਤੇ ਏਸੀ ਦੀ ਵਰਤੋਂ ਕਰਦੇ ਨੇ, ਜਿਸ ਕਾਰਨ ਇਹਨਾਂ ਮਹੀਨਿਆਂ ਦੌਰਾਨ ਅਕਸਰ ਉਹਨਾਂ ਨੂੰ ਬਿਜਲੀ ਦੀ ਖਪਤ ਮਨਜ਼ੂਰਸ਼ੁਦਾ ਲੋਡ ਤੋਂ ਵੱਧ ਜਾਂਦੀ ਹੈ। ਇਸ ਵਾਰ ਇਸ ਨਿਯਮ ਦੀ ਆੜ ਦੇ ਵਿੱਚ ਪ੍ਰਬੰਧਕਾਂ ਨੇ ਪੱਕੇ ਤੌਰ ਤੇ ਮਾਲੀਆ ਵਧਾਉਣ ਲਈ ਇਹ 3 ਮਹੀਨੇ ਚੁਣ ਲਏ ਹਨ। ਜੇਕਰ ਘਰੇਲੂ ਖਪਤਕਾਰ ਦਾ ਬਿਜਲੀ ਦਾ ਲੋਡ 3 ਕਿਲੋਵਾਟ ਹੈ ਤੇ ਪਿਛਲੇ 3 ਮਹੀਨਿਆਂ ਦੀ ਖਪਤ ਦੇ ਆਧਾਰ ਤੇ ਜੇਕਰ ਉਸ ਦਾ ਲੋਡ ਸਿਰਫ 1 ਕਿਲੋਵਾਟ ਵਧਾਇਆ ਜਾਂਦਾ ਹੈ, ਤਾਂ ਖਪਤਕਾਰ ਨੂੰ ਹਰ ਮਹੀਨੇ 110 ਰੁਪਏ ਫਿਕਸ ਚਾਰਜ ਵਜੋਂ ਵਾਧੂ ਅਦਾ ਕਰਨ ਲਈ ਮਜਬੂਰ ਹੋਣਾ ਪਵੇਗਾ। ਇੱਕ ਮਹੀਨੇ ਦੇ ਵਿੱਚ ਜਦੋਂ ਕੋਈ ਖਪਤਕਾਰ ਮਨਜ਼ੂਰ ਲੋਡ ਤੋਂ ਵੱਧ ਬਿਜਲੀ ਦੀ ਖਪਤ ਕਰਦਾ ਹੈ, ਤਾਂ ਬਿਜਲੀ ਵਿਭਾਗ ਵਧੇ ਹੋਏ ਲੋਡ ਤੇ ਜੁਰਮਾਨਾ ਵਸੂਲਦਾ ਹੈ। ਜੇਕਰ ਖਪਤਕਾਰ 1 ਕਿਲੋਵਾਟ ਵੱਧ ਖਪਤ ਕਰਦਾ ਹੈ, ਤਾਂ ਉਸ ਮਹੀਨੇ ਦੇ ਬਿਜਲੀ ਦੇ ਬਿੱਲ ਦੇ ਵਿੱਚੋਂ 110 ਰੁਪਏ ਪ੍ਰਤੀ ਕਿਲੋਵਾਟ ਦਾ ਫਿਕਸ ਚਾਰਜ ਤੇ ਜੁਰਮਾਨੇ ਵਜੋਂ 110 ਰੁਪਏ, ਕੁੱਲ ਮਿਲਾ ਕੇ 220 ਰੁਪਏ ਵਾਧੂ ਵਸੂਲੇ ਜਾਂਦੇ ਨੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸੇ ਤਰ੍ਹਾਂ ਦੀਆਂ ਨਿੱਤ ਨਵੀਆਂ ਪੰਜਾਬ ਸਰਕਾਰ ਵੱਲੋਂ ਜੋ ਵੀ ਅਪਡੇਟ ਆਉਂਦੀਆਂ ਨੇ, ਤੁਹਾਨੂੰ ਸਾਡੇ ਚੈਨਲ ਤੇ ਸਭ ਤੋਂ ਪਹਿਲਾਂ ਮਿਲਣਗੀਆਂ। ਇਸ ਦੇ ਲਈ ਤੁਸੀਂ ਹੁਣੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।